ਆ ਪਟੋਲਾ ਜਾਂ ਬਾਬਾ ਸਾਡਾ ਬਾਬਾ ਨਾਨਕ ਕਦੇ ਨਹੀਂ ਹੋ ਸਕਦਾ ਅੱਜਕਲ੍ਹ ਦੋਸਤੋ ਸਭ ਤੋਂ ਪਹਿਲਾਂ ਤਾਂ ਅੱਜ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਤੇ ਦੱਸ ਦਈਏ ਉੱਥੇ ਹੀ ਲੋਕ ਅਧਿਕਾਰ ਲਹਿਰ ਦੇ ਬਾਨੀ ਲੋਕ ਅਧਿਕਾਰ ਲਹਿਰ ਦੇ ਮੁਖੀ ਵੱਲੋਂ ਕੁਝ ਅਜਿਹੇ ਖੁਲਾਸੇ ਕੀਤੇ ਗਏ ਜੋ ਕਿ ਤੁਹਾਡੇ ਵੀ ਰੋਂਗਟੇ ਖੜੇ ਕਰ ਦੇਣਗੇ ਤੁਹਾਡੀ ਹੈਰਾਨਗੀ ਦੀ ਕੋਈ ਹੱਦ ਨਹੀਂ ਰਹੇਗੀ ਕਿਉਂਕਿ ਕਿਤੇ ਨਾ ਕਿਤੇ ਸੂਝਵਾਨ ਲੋਕਾਂ ਦਾ ਕਹਿਣਾ ਹੈ ਕੀ ਅੱਜ ਦੇ ਦਿਨ ਆਤੀ ਸਵਾਜੀ ਕੀਤੀ ਜਾ ਰਹੀ ਹੈ ਪਟਾਕੇ ਚਲਾਏ ਜਾ ਰਹੇ ਨੇ ਐਤੋਂ ਤੱਕ ਕਿ ਕਈ ਗੁਰਦੁਆਰਾ ਸਹਿਬਾਨ ਦੇ ਵਿੱਚ ਵੀ ਆਤੀ ਸਵਾਜੀ ਦਾ ਪ੍ਰਬੰਧ ਕੀਤਾ ਗਿਆ ਅੱਜ ਪਰ ਕੀ ਬਾਬਾ ਨਾਨਕ ਦੇ ਪ੍ਰਕਾਸ਼ ਦਿਹਾੜੇ ਤੇ ਸਹੀ ਹੈ ਕਿਉਂਕਿ ਬਾਬਾ ਨਾਨਕ ਦਾ ਸਾਡਾ ਕਹਿ ਗਿਆ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਇਸ ਬਾਰੇ ਤੁਸੀਂ ਕੀ ਸੋਚਦੇ ਜਰੂਰ ਕਮੈਂਟ ਕਰੋ ਤੇ ਇਸ ਭਾਈ ਸਾਹਿਬ ਨੇ ਕੀ ਕਿਹਾ ਸੁਣੋ ਕਿ ਤੁਸੀਂ ਇਹਨਾਂ ਦੇ ਵਿਚਾਰ ਨਾਲ ਸਹਿਮਤ ਹੋ ਜਰੂਰ ਦੱਸਣਾ ਕਮੈਂਟ ਕਰਕੇ ਆ ਪਟੋਲਾ ਜੀ ਬਾਬਾ ਸਾਡਾ ਬਾਬਾ ਨਾਨਕ ਕਦੇ ਨਹੀਂ ਹੋ ਸਕਦਾ ਉਹ ਇਹ ਤਾਂ ਪੁਜਾਰੀ ਤੇ ਪਖੰਡੀ ਲਾਣੇ ਦਾ ਬਾਬਾ ਅੱਜ ਤੁਹਾਨੂੰ ਆਪਣੇ ਵਾਲੇ ਬਾਬੇ ਨਾਨਕ ਦੀ ਅਸਲ ਤਸਵੀਰ ਦੇ ਦਰਸ਼ਨ ਕਰਾਉਣੇ ਆ ਪਰ ਪਹਿਲਾਂ ਪਖੰਡੀ ਦੇ ਪੁਜਾਰੀ ਲਾਣੇ ਨੇ ਆ ਬਾਬਾ ਸਾਡੇ ਬਾਬੇ ਨਾਨਕ ਦਾ ਤਸੱਵਰ ਬਣਾ ਕੇ ਸਾਡੇ ਜਿਹਨ ਚ ਵਸਾਇਆ ਕਿਉਂ ਆ ਕਿਉਂਕਿ ਇਹ ਅੱਜ ਦਾ ਜਿਹੜਾ ਪੁਜਾਰੀ ਤੇ ਪਖੰਡੀ ਲਾਣਾ ਇਹ ਸਾਡੇ ਬਾਬੇ ਨਾਨਕ ਦੀ ਰੀਸ ਨਹੀਂ ਕਰ ਸਕਿਆ ਤਾਂ ਫਿਰ ਇਹਨੇ ਬਾਬੇ ਨਾਨਕ ਨੂੰ ਆਪਦੇ ਹਰਕਾ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਅਸੀਂ ਸਾਰਿਆਂ ਨੇ ਉਹਦਾ ਸਾਥ ਦਿੱਤਾ ਜਾਣੇ ਅਣਜਾਣੇ ਦੇ ਵਿੱਚ ਭਾਵੇਂ ਦਿੱਤਾ ਹੁਣ ਅੱਜ ਦਾ ਪੁਜਾਰੀ ਲਾਣਾ ਨਾ ਤਾਂ ਸਾਡੇ ਬਾਬੇ ਨਾਨਕ ਵਾਂਗੂ ਕੀਰਤ ਕਰ ਸਕਦਾ ਨਾ ਉਨੀ ਸ਼ਿੱਦਤ ਦੇ ਨਾਲ ਕੀ ਆ ਨਾਮ ਜਪ ਸਕਦਾ ਤੇ ਨਾ ਵੰਡ ਕੇ ਖਾ ਸਕਦਾ ਇਸ ਕਰਕੇ ਹੱਥ ਜੋੜ ਕੇ ਬੇਨਤੀ ਕਰਦਾ ਸਾਥ ਦਿਓ ਅੱਜ ਇਹ ਪੁਜਾਰੀ ਲਾਣੇ ਵਾਲੇ ਬਿਰਧ ਬਾਬੇ ਨਾਨਕ ਦਾ ਤਸੱਬਰ ਤੋੜਨ ਵਾਸਤੇ ਤੇ ਸਾਡੇ ਨਵੇਂ ਜਮਾਨੇ ਦੇ ਸਾਈਂ ਯੁੱਗ ਦੇ ਜੰਮੇ ਹੋਏ ਬੱਚਿਆਂ ਨੂੰ ਅਸਲ ਬਾਬੇ ਨਾਨਕ ਨਾਲ ਜੋੜਨ ਵਾਸਤੇ ਕਿਸੀ ਬਜ਼ੁਰਗਾਂ ਨੂੰ ਨਾ ਸਮੇਂ ਦੇ ਹਾਨ ਦੇ ਨਹੀਂ ਮੰਨਦੇ ਅਸੀਂ ਆਪਣੇ ਬਜ਼ੁਰਗਾਂ ਦੇ ਵਾਰਸਤਾ ਕਹਾਉਣੇ ਆ ਪਰ ਉਹਨਾਂ ਦੇ ਸੂਲਾਂ ਦੇ ਧਾਰਨ ਨਹੀਂ ਬਣਦੇ ਅਸੀਂ ਆਪਣੇ ਮਨਜਨਾ ਬਿਰਤ ਬਾਬਾ ਨਾਨਕ ਚਿਤਵਿਆ ਜਿਹਦੀ ਅਸੀਂ ਪੂਜਾ ਵੀ ਕਰਦੇ ਆ ਧੂਫਾ ਵੀ ਦਿਖਾਉਨੇ ਆ ਮੱਥੇ ਵੀ ਟੇਕਦੇ ਆ ਪਰ ਮੰਦੇ ਨਹੀਂ ਹੁਣ ਆ ਪਟੋਲਾ ਬਾਬਾ ਦੇਖ ਲਓ ਜੀ ਨੇ ਸ਼ਾਂਤ ਚਿੱਤ ਹੋ ਕੇ ਲਕਸ਼ਮੀ ਦੇਵੀ ਨੂੰ ਕੀ ਹੱਥ ਚੱਕਿਆ ਹੋਇਆ ਤੇ ਹੱਥਾਂ ਚੋਂ ਫੁੱਟਦੀ ਮਿਹਰ ਦੇਖ ਲਓ ਇੱਕ ਓੰਕਾਰ ਦਾ ਕੀ ਟੈਟੂ ਟਾਈਪ ਬਣਾਇਆ ਹੋਇਆ ਤੇ ਅੱਖਾਂ ਚ ਵੀ ਬਾਬੇ ਦੇ ਕੋਮਲਤਾ ਦਿਖਾਈ ਹੋਈ ਆ ਸਨ ਸਿਲਕ ਸਫਾਕ ਦਾੜੀ ਗੋਲ ਮਟੋਲ ਗੋਰੀਆਂ ਗੁਲਾਬੀ ਗੱਲਾਂ ਫੇਰ ਐਂਡ लवली ਸੁਰਖ ਟਿਪਸ ਹੋਠ ਮੁਲਾਇਮ ਜੈਮੀ ਪੈਰ ਤੇ ਕੂਲੇ ਬਾਰ ਵੀ ਹੱਥ ਇਹ ਸਾਡੇ ਬਾਬੇ ਨਾਨਕ ਦੇ ਨਹੀਂ ਹੋ ਸਕਦੇ ਯਾਰ 28000 ਕਿਲੋਮੀਟਰ ਪੈਦਲ ਕੀਆ ਪੈਂਡਾ ਤੈਹ ਕਰਨ ਵਾਲਾ ਮਗਰ ਜਿਹੜਾ ਕਿ ਸਾਡਾ ਬਾਬਾ ਨਾਨਕ ਸੀ ਜਿਹੜਾ ਹਰ ਰੋਜ਼ 25 ਕਿਲੋਮੀਟਰ ਦੀ ਔਸਤ ਪੈਂਦੀ ਆ 22 ਸਾਲ ਸਫਰ ਦੇ ਵਿੱਚ ਰਹਿੰਦੇ ਆ ਤੇ ਮਗਰਲੇ 18 ਸਾਲ ਵੀ ਲੱਕ ਬੰਨ ਕੇ ਕਮਾਈ ਕਰਦੇ ਆ ਖੇਤੀ ਕਰਦੇ ਆ ਉਹ ਬਾਬੇ ਨਾਨਕ ਦਾ ਤੁਸੀਂ ਸੋਚ ਸਕਦੇ ਹੋ ਕਿ ਆ ਤਸਵੀਰਾਂ ਕਿੱਗਾ ਢੰਡ ਹੋ ਸਕਦਾ ਸਾਡਾ ਬਾਬਾ ਨਾਨਕ ਤਾਂ ਜ਼ੋਰ ਮਾਰ ਕੇ 60-70 ਕਿਲੋ ਦਾ ਹੋਣਾ। ਬਾਕੀ ਬਾਬਾ ਨਾਨਕ ਗਿਆ ਸਫਰ ਦੇ ਦੌਰਾਨ ਦੋਸਤੋ ਕੀ ਆ ਭੁੱਖੇ ਤੇ ਆਏ ਵੀ ਰਹੇ ਕਿਉਂਕਿ ਕਿਸੇ ਢੰਗ ਰੋਟੀ ਮਿਲਦੀ ਸੀ ਕਿਸੇ ਢੰਗ ਮਿਲਦੀ ਨਹੀਂ ਸੀ। ਇਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਚ ਰੱਖ ਕੇ ਬਾਬੇ ਦਾ ਤਸੱਵਰ ਮਨ ਦੇ ਵਿੱਚ ਲੈ ਕੇ ਧਿਆਨ ਕਰਕੇ ਦੇਖੋ। ਮੈਂ ਤਾਂ ਜਸਵੰਤ ਜਫਰ ਵਾਂਗੂ ਕਹੂੰ ਆ ਕਿ ਮਾਫ ਕਰਨਾ ਸਾਡੇ ਲਈ ਬਹੁਤ ਮੁਸ਼ਕਲ ਹੈ। ਨਾਨਕ ਦੀ ਅਸਲੀ ਤਸਵੀਰ ਦਾ ਧਿਆਨ ਧਰਨਾ। ਪੈਂਡੇ ਦੀ ਧੂੜ ਨਾਲ ਲੱਤ-ਪੱਥ ਪਿੰਜਣੀਆਂ, ਟਿੜਕੀਆਂ ਅੱਡੀਆਂ ਤੇ ਨੇਰੀਆਂ ਨਾਲ ਉਲਜੀ ਖੁਸ਼ਕ ਦਾੜੀ ਲੂਆਂ برفਾਂ ਦੀ ਝੰਬੀ ਪਕਰੋੜ ਚਮੜੀ ਗੱਲਾਂ ਦਾ ਚਿਪਕਿਆ ਮਾਸ ਤੇ ਚਿਹਰੇ ਦੀਆਂ ਉਬਰੀਆਂ ਹੱਡੀਆਂ ਦੀ ਡੂੰਘ ਚ ਜਗਦੀਆਂ ਦਗਦੀਆਂ ਤੇਜ ਅੱਖਾਂ ਅੱਖਾਂ ਜੋ ਸਰਕਾਰ ਨੂੰ ਪਰਿਵਾਰ ਨੂੰ ਤੇ ਹਰ ਸੰਸਕਾਰ ਨੂੰ ਟਿੱਚ ਜਾਣਦੀਆਂ ਨੇ ਆ ਤਸਵੀਰ ਵਾਲਾ ਪਖੰਡੀਆਂ ਦਾ ਬਾਬਾ ਦੇਖ ਲੋ ਜਿਹਦੇ ਗਲ ਚ ਵੀ ਮਾਲਾ ਤੇ ਸਿਰ ਤੇ ਵੀ ਮਾਲਾ ਰੁਦਰਾਕਸ਼ ਦੀ ਪਾਈ ਆ ਰੁਦਰਾਕਸ਼ ਕਹਿੰਦੇ ਤਿਆਗ ਦਾ ਪ੍ਰਤੀਕ ਆ ਓਏ ਸਾਡਾ ਬਾਬਾ ਨਾਨਕ ਤਾਂ ਕਹਿੰਦਾ ਸੀ ਗ੍ਰਸਥ ਜੀਵਨ ਦੇ ਵਿੱਚ ਰਹਿ ਕੇ ਜ਼ਿੰਦਗੀ ਜਿਉ ਕੇ ਦਿਖਾਓ ਉਹ ਤਾਂ ਜੋਗੀਆਂ ਨੂੰ ਤੇ ਸਿੱਧਾਂ ਨੂੰ ਵੀ ਕਹਿ ਕੇ ਆਇਆ ਸੀ ਕਹਿੰਦੇ ਜਿੰਨਾ ਤੋਂ ਮੰਗ ਕੇ ਖਾਣੇ ਉਹ ਤੇ ਉਹਨਾਂ ਤੋਂ ਪਰਭਜ ਦੇ ਕਿਉਂ ਸਮਾਜ ਚ ਜਾ ਕੇ ਵਿਚਰੋ ਥੋੜੀ ਲੋੜ ਆ ਉਹਨਾਂ ਦਾ ਬੁੱਧੀ ਭਿਖੂਆਂ ਨੂੰ ਵੀ ਸਭ ਕੁ ਸਿਖਾਇਆ ਸੀ ਤੇ ਸਾਡੇ ਬਾਬੇ ਨਾਨਕ ਨੇ ਜਿਵੇਂ ਬੁੱਧ ਤਾਂ ਕੀ ਆ ਭਿਕ ਭੀਖ ਮੰਗਣੀ ਸਿਖਾ ਕੇ ਗਿਆ ਸਾਡੇ ਬਾਬੇ ਨਾਨਕ ਨੇ ਸਾਨੂੰ ਦਾਨੀ ਬਣਾਇਆ ਫਿਰ ਅੱਗੇ ਪਿਆ ਬਾਬੇ ਦੇ ਕਮੰਡਲ ਦੇਖ ਲੋ ਇਹ ਵੀ ਅੱਜ ਦੇ ਪੁਜਾਰੀ ਲਾਣੇ ਦੀ ਦੇਣ ਆ ਕਿ ਪੁਜਾਰੀ ਲਾਣੇ ਨੇ ਇਸੇ ਕੁੰਡਲ ਦੇ ਵਿੱਚੋਂ ਫਿਰ ਕੀ ਪਵਿੱਤਰ ਜਲ ਕੀ ਛਿੜਕਣ ਵਾਸਤੇ ਘਰੇ ਦੰਦੇ ਆ ਪ੍ਰਸ਼ਾਦ ਦੇ ਰੂਪ ਦੇ ਵਿੱਚ ਤੇ ਲੋਕਾਂ ਨੂੰ ਮੂਰਖ ਬਣਾਉਂਦੇ ਆ ਤੇ ਇਹਦੇ ਤਸਵੀਰ ਦੇ ਵਿੱਚ ਕੀ ਆ ਹੋਰ ਵੀ ਕਹਿੰਦੇ ਸੀ ਅਸੀਂ ਦੇਖਦੇ ਆ ਕਿ ਬਾਬੇ ਨਾਨਕ ਦੇ ਅੱਗੇ ਫੁੱਲ ਕੀ ਮਾ ਕੇ ਟੇਕੇ ਹੋਏ ਹੁੰਦੇ ਆ ਉਹ ਜਿਹੜਾ ਬਾਬਾ ਨਾਨਕ ਨੇ ਸੀ ਬੋਲੇ ਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ ਉਹ ਬਾਬੇ ਨਾਨਕ ਨੂੰ ਤੋੜੇ ਹੋਏ ਫੁੱਲ ਚੰਗੇ ਲੱਗਣਗੇ ਬਾਕੀ ਆ ਮਾਲਾਬਾਰੇ ਜੇ ਗੱਲ ਕਰੀਏ ਤਾਂ ਬਾਬੇ ਨਾਨਕ ਨੇ ਤਾਂ ਜਨੇਊ ਪਾਉਣ ਤੋਂ ਵੀ 13 ਸਾਲ ਦੀ ਉਮਰ 'ਚ ਜਵਾਬ ਦਿੱਤਾ ਸੀ। ਐਸ ਪਟੋਲੇ ਜੇ ਬਾਬੇ ਦੇ ਮਖਮਲੀ ਰੇਸ਼ਮੀ ਕੱਪੜੇ ਪਾਏ ਹੋਇਆ ਤੇ ਪਿੱਛੇ ਸਹਰਾਣਾ ਲਾਇਆ ਹੋਇਆ। ਤੁਹਾਨੂੰ ਲੱਗਦਾ ਕਿ ਸਾਡਾ ਬਾਬਾ ਕਿ ਐਹੋ ਜਿਹੇ ਮਖਮਲੀ ਕੱਪੜੇ ਪਾ ਕੇ ਲੋਕਾਂ 'ਚ ਬੈਠਦਾ ਹੋ? ਬਲਕਿ ਇਹ ਜਿਹੜੀ ਤਸਵੀਰ ਆ ਇਹਦਾ ਤਸੱਵਰ ਕਰਕੇ ਦੇਖੋ ਕਿ ਤੁਹਾਨੂੰ ਅੱਜ ਦਾ ਪੁਜਾਰੀ ਤੇ ਪਖੰਡੀ ਲਾਣਾ ਦਿਸੂਗਾ। ਜਿਨ੍ਹਾਂ ਦੇ ਪਿੱਛੇ ਕੀ ਆ ਵੱਡੀਆਂ-ਵੱਡੀਆਂ ਕੀ ਆ ਤਖਤ ਟਾਈ ਬਣਾਈਆਂ ਹੁੰਦੀਆਂ ਨੇ ਜਿੱਥੇ ਬੈਠ ਕੇ ਉਹ ਲੋਕਾਂ ਨੂੰ ਮੂਰਖ ਬਣਾਉਂਦੇ ਆ। ਰੇ ਤੇ ਹੁਣ ਦੋਸਤੋ ਅਸਲ ਤਸਵੀਰ ਦੇ ਦਰਸ਼ਨ ਕਰਨ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਗੱਲ ਕਹਿਣਾ ਕਿ ਜਿੰਨੀਆਂ ਸਾਡੇ ਚ ਪ੍ਰਚਲਿਤ ਬਾਬੇ ਦੀ ਪਹਿਲਾਂ ਸਾਡੀ ਜਹਨ ਦੇ ਵਿੱਚ ਵਸਾਏ ਹੋਏ ਤਸੱਬਰ ਕੀਤੇ ਹੋਏ ਬਾਬੇ ਨਾਨਕ ਦੀਆਂ ਜਿਹੜੀਆਂ ਗਲਤ ਜਾਲੀ ਤਸਵੀਰਾਂ ਨੇ ਉਹਨਾਂ ਨੂੰ ਅਸੀਂ ਲਾ ਕੇ ਸੁੱਟ ਗਏ ਪਹਿਲਾਂ ਤਾਂ ਬੇਈ ਨਦੀ ਵਾਲੀ ਕੀ ਹੈ ਜਾਲੀ ਤਸਵੀਰ ਦੇਖ ਲੋ ਜਿਹਦੇ ਵਿੱਚ ਕੀ ਹੈ ਬਾਬਾ ਨਾਨਕ ਸਾਡੇ ਕੀ ਹੈ ਬਾਹਰੋਂ ਦੇ ਦਿਖਾਏ ਗਏ ਆ ਤੇ ਬਾਬੇ ਦੀ ਉਮਰ ਕਿੰਨੀ ਦਿਖਾਈ ਗਈ ਆ ਸਾਰੇ ਦੇਖ ਸਕਦੇ ਹੋ ਬਾਬਾ ਨਾਨਕ ਪਾਛੀ ਦੀ ਉਮਰ ਲਗਭਗ 80 ਸਾਲ ਦੇ ਕਰੀਬ ਦਿਖਾਈ ਗਈ ਆ ਇਹ ਅਸਲ 'ਚ ਗੁਰਨਾਨਕ ਪਾਤਸ਼ਾਹ ਜਦੋਂ ਬਈ ਨਦੀ ਦੇ ਵਿੱਚ ਜਾਂਦੇ ਆ ਤਾਂ ਉਸ ਸਮੇਂ ਉਹਨਾਂ ਦੀ ਉਮਰ ਦੋਸਤੋ ਜ਼ੋਰ ਮਾਰ ਕੇ ਕਿੰਨੀ ਸੀ? ਵੱਧ ਤੋਂ ਵੱਧ 28 ਤੋਂ 30 ਸਾਲ ਦੇ ਵਿੱਚ ਵਿੱਚ ਕੀਆ ਗੁਰਨਾਨਕ ਪਾਤਸ਼ਾਹ ਦੀ ਉਮਰ ਸੀ। 1499 ਦੇ ਵਿੱਚ ਉਹ ਕੀਆ ਲਗਭਗ ਉਦਾਸੀਆਂ ਤੋਂ ਨਿਕਲਦੇ ਆ ਉਸ ਤੋਂ ਪਹਿਲਾਂ ਦੀ ਤਸਵੀਰ ਆ ਜੇ ਲਾ ਕੇ ਚੱਲ ਗਏ ਤਾਂ 28-30 ਸਾਲ ਦਾ ਕੀਆ ਗੁਰਨਾਨਕ ਪਾਤਸ਼ਾਹ ਸੀ ਪਰ ਇਹ ਕੀਆ ਬੁੱਢੇ ਸਾਡੇ ਮਨ 'ਚ ਚਤਵਾਏ ਗਏ ਆ ਤੇ ਵਸਾਏ ਗਏ ਆ। ਆ ਕਿ ਨੌਜੋੜ ਆਪਣੇ ਆਪ ਨੂੰ ਕਿ ਉਹ ਜਗ੍ਹਾ ਤੇ ਖੜਾ ਕਰਕੇ ਨਾ ਦੇਖਣ ਤੇ ਦੂਸਰੀ ਤਸਵੀਰ ਦੇਖ ਲਓ ਜਿਹਦੇ ਵਿੱਚ ਕੀਆ ਪਹਿਲੀ ਉਦਾਸੀ ਸਮੇ ਗੁਰਨਾਨਕ ਪਾਤ ਤੇ ਜਾ ਕੇ ਉੱਥੇ ਜਿਹੜੇ ਵੈਸ਼ਨਵ ਮਤ ਵਾਲੇ ਕੀਆ ਬ੍ਰਾਹਮਣ ਸੀ ਉਹਨਾਂ ਨਾਲ ਫਿਰ ਵਿਚਾਰ ਚਰਚਾ ਕਰਦੇ ਆ ਤੇ ਮੀਟ ਦਾ ਝਗੜਾ ਨਿਬੇੜਦੇ ਆ ਕਹਿੰਦੇ ਕੀ ਆ మాਸ-ਮਾਸ ਕਰ ਮੂਰਖ ਝਗੜਾ ਗਿਆਨ ਧਿਆਨ ਨਹੀਂ ਜਾਣਾ ਕੌਣ ਮਾਸ ਕੌਣ ਸਾਗ ਕਹਾਵੇ ਕਿਸ ਵਿੱਚ ਮਾਪ ਸਮਾਨ ਹੈ ਪਰ ਜਦੋਂ ਗੁਰਨਾਨਕ ਪਾਸ਼ੇ ਚਰਚਾ ਕਰਦੇ ਆ ਉਦੋਂ ਗੁਰਨਾਨਕ ਪਾਸ਼ੇ ਦੀ ਉਮਰ ਦੋਸਤੋ ਕਿੰਨੀ ਸੀ ਜੋਰ ਮਾਰਕ ਉਹਦੇ 30 ਸਾਲ ਦੇ ਕਰੀਬ ਕੀਆ ਗੁਰਨਾਨਕ ਪਾਸ਼ਾ ਦੀ ਉਮਰ ਸੀ ਜਾਣ ਵੇਲੇ ਕੁਰੂ ਖੇਤਰ ਪਹਿਲਾ ਜਾਂਦੇ ਆ ਉਸ ਤੋਂ ਅਗਲਾ ਜਿਹੜਾ ਪੜਾ ਸੀ ਉਹ ਹਰਦਵਾਰ ਦਾ ਸੀ ਜਿੱਥੇ ਜਾ ਕੇ ਕੀਆ ਉਹਨਾਂ ਨੇ ਪਿਤਰਾਂ ਨੂੰ ਜਿਹੜੇ ਪਾਣੀ ਦੰਦੇ ਸੀਗੇ ਸਮਾ ਕੇ ਮੂੰਹ ਕਰਕੇ ਬ੍ਰਾਹਮਣ ਉੱਥੇ ਫਿਰ ਗੁਰੂ ਨਾਨਕ ਪਾਸ਼ਾ ਨੇ ਪਿਤਰ ਪੂਜਾ ਦੇ ਕੀਆ ਪਖੰਡ ਦੇ ਖਿਲਾਫ ਫਿਰ ਉੱਥੇ ਕੀ ਕਿਹਾ ਸੀ ਕਹਿੰਦੇ ਜੋ ਮਹਾਨਾ ਘਰ ਮੁਹੈ ਘਰ ਮੁਹੈ ਪਿਤਰੀ ਦੇ ਅੱਗੇ ਵਸਤ ਸਿਆਣਿਆ ਪਿਤਰੀ ਚੋੜ ਕਰੇ ਵੱਡੀਏ ਹੱਥ ਦਲਾ ਲ ਕੇ ਮੁਸਫੀ ਇਹ ਕਰੇ ਨਾਨਕ ਅੱਗੇ ਸੋ ਮਿਲੈ ਜੋ ਖੱਟੇ ਘੱਲ ਕੇ ਠੱਗਾ ਜੇ ਤੂੰ ਠੱਗੀ ਮਾਰ ਮਾਰ ਕੇ ਆਪਣੇ ਪਿਤਰਾ ਨੂੰ ਕੀ ਪੂਜੀ ਜਾਂਣਾ ਨਾ ਉਹਨਾਂ ਨੂੰ ਕੀ ਚੜ੍ਹਾਵੇ ਜਟਾਉਣਾ ਤਾਂ ਤੁਹਾਡੇ ਪਿਤਰ ਕੀ ਆ ਉੱਥੇ ਸਾਰਾ ਕੁਝ ਕੀ ਆ ਸਿਆਣਿਆਂ ਜਾਂਦਾ ਤਾਂ ਆਹ ਦਰਗਾਹ ਜਾ ਕੇ ਤੂੰ ਆਦੇ ਪਿਤਰਾ ਨੂੰ ਵੀ ਚੋਰ ਬਣਾਈ ਜਾਂਦਾ ਤੇ ਉਹ ਕਹਿੰਦੇ ਆ ਕਿ ਜਿਹੜੇ ਵਿਚੋਲੇ ਦਾ ਕੰਮ ਕਰਦੇ ਆ ਨਾ ਜਿਹੜਾ ਪਖੰਡੀ ਸਾਧ ਲਾਣਾ ਜਿਹੜਾ ਕਿ ਇਹ ਵਿੱਚ ਬੈਠਾ ਉਸ ਰਾਦ ਕਰਾਉਂਦਾ ਤੇ ਦਕਸ਼ਨਾ ਲੈਂਦਾ ਉਹਨਾਂ ਦੇ ਵੀ ਕਹਿੰਦੇ ਹੱਥ ਵੱਡੇ ਜਾਣਗੇ ਤੇ ਅਸਲ ਦੇ ਵਿੱਚ ਉਹ ਦਰਗਾਹ ਦੇ ਵਿੱਚ ਉਹਨਾਂ ਲੋਕਾਂ ਨੂੰ ਪ੍ਰਵਾਨ ਕਰਨਾ ਜਿਹੜਾ ਕਿ ਉਹ ਇੱਥੇ ਕਮਾਈ ਕਰਦੇ ਆ ਜਿਹੜੀ ਇੱਥੇ ਕਮਾਈ ਕਰਕੇ ਜਾਂਦੇ ਉਹੀ ਉੱਥੇ ਪ੍ਰਵਾਨ ਹੁੰਦੀ ਹੈ ਤੇ ਇਹ ਕਹਿਣ ਵੇਲੇ ਸਾਡੇ ਗੁਰੂ ਨਾਨਕ ਪਾਛੇ ਦੀ ਉਮਰ ਦੋਸਤੋ ਕਿੰਨੀ ਸੀ ਸਾਰੀ 31-32 ਸਾਲ ਦੀ ਉਮਰ ਸੀ ਪਰ ਇੱਥੇ ਵੀ ਬਾਬਾ ਨਾਨਕ ਬਜ਼ੁਰਗ ਦਿਖਾਏ ਗਏ ਆ ਕਿੰਡਾ ਵੱਡਾ ਬਾਬੇ ਨਾਨਕ ਦਾ ਜੇਰਾ ਹੋ ਯਾਰ ਕਿ ਲੱਖਾਂ ਪੰਡਤਾਂ ਦੇ ਵਿੱਚ ਖੜ ਕੇ ਦਲੀਲ ਦੇ ਨਾਲ ਉਹਨਾਂ ਨੂੰ ਹਰਾਉਂਦੇ ਸੀ ਪਰ ਜੇ ਸ਼ਾਇਦ ਬਾਬਾ ਨਾਨਕ ਸਾਡੇ ਵਿੱਚ ਅੱਜ ਹੁੰਦੇ ਨਾ ਤਾਂ ਫੇਸਬੁੱਕ ਤੇ ਅੱਜ ਉਹਨਾਂ ਨੂੰ ਵੀ ਵਿਰੋਧ ਦਾ ਸਾਹਮਣਾ ਕਰਨਾ ਪੈਂਦਾ ਉਦੋਂ ਲੋਕ ਚੰਗੇ ਸੀ ਜਿਹੜੇ ਕੀ ਹੈ ਬਾਬੇ ਨਾਨਕ ਦੇ ਨਾਲ ਵਿਚਾਰ ਚਰਚਾ ਕਰਦੇ ਸੀ ਗੁਰੂ ਨਾਨਕ ਪਾਛੇ ਨੇ ਤਾਂ ਹੀ ਕਿਹਾ ਜਬ ਲਗ ਦੁਨੀਆ ਰਹੀ ਹੈ ਨਾਨਕ ਕਿਛ ਸੁਣੀ ਹੈ ਕਿਛ ਕਹੀ ਹੈ ਸਾਡੇ ਤਾਂ ਅੱਜ ਕੀ ਆ ਸੁਣ ਦਾ ਮੱਧ ਹੀ ਖਤਮ ਹੋ ਗਿਆ ਤੇ ਜਿਹੜੀ ਅਖੀਰਲੀ ਦਾਸੀ ਦੀ ਅਸੀਂ ਗੱਲ ਕਰੀਏ ਦੋਸਤੋ ਜਿਵੇਂ ਆ ਤਸਵੀਰਾਂ ਜਿਵੇਂ ਮੱਕੇ ਮਦੀਨੇ ਦੀ ਤਸਵੀਰ ਜਿਹੜੀ ਦਿਖਾਈ ਗਈ ਹੈ ਚ ਬਾਬਾ ਨਾਨਕ ਸਾਡਾ 80 ਸਾਲ ਤੋਂ ਉੱਪਰ ਦਾ ਲਗਭਗ ਦਿਖਾਇਆ ਜਾਂਦਾ ਪਰ ਗੁਰੂ ਨਾਨਕ ਪਾਸ਼ਾ ਦੀ ਉਮਰ ਮੱਕੇ ਮਦੀਨੇ ਚੌਥੀ ਦਾਸੀ ਦੇ ਵੇਲੇ ਲਗਭਗ ਦੋਸਤੋ 48 49 ਸਾਲ ਦੀ ਹੋਣੀ ਹੈ ਜਦੋਂ ਮੱਕੇ ਪਹੁੰਚਦੇ ਆ ਉਹ ਤੇ ਇਹਦੇ ਨਾਲ ਹੀ ਸੈਦਪੁਰ ਵਾਲਾ ਜਿਹੜਾ ਅਸੀਂ ਦੇਖਦੇ ਆ ਜਿੱਥੇ ਭਾਈ ਲਾਲੋ ਦੀ ਜਿਹੜੀ ਸਾਖੀ ਆਉਂਦੀ ਆ ਉਹਦੇ ਵਿੱਚ ਵੀ ਅਸੀਂ ਜਾਣਦੇ ਆ ਇਹ ਗੁਰੂ ਨਾਨਕ ਪਾਤਸ਼ਾਹ ਦੀ ਉਮਰ ਉਹਦੋਂ ਵੀ 48 ਸਾਲ ਦੇ ਕਰੀਬ ਸੀ ਪਰ ਤਸਵੀਰਾਂ ਦੇ ਵਿੱਚ 80-80 ਸਾਲ ਦੀ ਤਸਵੀਰ ਦਿਖਾ ਕੇ ਸਾਡੇ ਨਾਲ ਮਾਕੇ ਜਹਨ ਦੇ ਵਿੱਚ ਬਜ਼ੁਰਗ ਬਾਬਾ ਨਾਨਕ ਚਿਤਵਾਇਆ ਗਿਆ ਤੇ ਹਸਨਬਦਾਲ ਵਾਲੀ ਜਿਹੜੀ ਸਾਖੀ ਆ ਤੁਸੀਂ ਸਾਰਿਆਂ ਨੇ ਸੁਣੀ ਹੋਣੀ ਆ ਜਿੱਦੇ ਇੱਕ ਬਲੀ ਕੰਧਾਰੀ ਹੋਇਆ ਜਿਹੜਾ ਉਹਦਾ ਜਿਹੜਾ ਕੀ ਆ ਹਉਮੈ ਦਾ ਮਾਕੇ ਪਹਾੜ ਪੱਥਰ ਸੀ ਉਹਨੂੰ ਕੀ ਆ ਗੁਰੂ ਨਾਨਕ ਪਾਤਸ਼ਾਹ ਨੇ ਰੋਕਿਆ ਸੀ ਪਰ ਨੌਜਵਾਨਾਂ ਦੇ ਉਹਨਾਂ ਨਾਲੋਂ ਸਾਂਝ ਤੋੜਨ ਵਾਸਤੇ ਇਹ ਜਿਹੜੀਆਂ ਤਸਵੀਰਾਂ ਸਾਡੇ ਜਹਨ ਦੇ ਵਿੱਚ ਬਸਾਤੀਆਂ ਕੋਈ ਪੁਜਾਰੀ ਲਾਣੇ ਨੂੰ ਵੀ ਡਰ ਲੱਗਦਾ ਤੇ ਅਸੀਂ ਵੀ ਕਿਤੇ ਨਾ ਕਿਤੇ ਡਰਦੇ ਹਾਂ ਇਸੇ ਲਈ ਜਸਵੰਤ ਜਫਰ ਨੇ ਵੀ ਕਿਹਾ ਕਹਿੰਦਾ ਕੀ ਇਹ ਬਹੁਤ ਖਤਰਨਾਕ ਸਿੱਧ ਹੋ ਸਕਦਾ ਸਾਡੇ ਲਈ ਅਸਲ ਬਾਬਾ ਨਾਨਕ ਅਸੀਂ ਇਹ ਬਾਬੇ ਨਾਨਕ ਦਾ ਧਿਆਨ ਨਹੀਂ ਧਰ ਸਕਦੇ ਜੋ ਘਰਾਂ ਨੂੰ ਉਜਾੜ ਸਕਦਾ ਨਿਆਣੇ ਵਿਗਾੜ ਸਕਦਾ ਤੇ ਕਿਸੇ ਕਾਬੇ ਵੱਲ ਪੈਰ ਕਰਕੇ ਪ੍ਰਕਰਮਾਂ ਦੇ ਵਿੱਚ ਲੇਟਣ ਲਈ ਉਕਸਾ ਸਕਦਾ ਲਿਹਾਜਾ ਲੱਤਾਂ ਤੁੜਵਾ ਸਕਦਾ ਜਾਂ ਲੱਤਾਂ ਵੜਵਾ ਸਕਦਾ ਸ਼ਾਇਦ ਇਸੇ ਕਰਕੇ ਸੀ ਡਰਦੇ ਹਾਂ ਅਸੀਂ ਕਾਦੇ ਬਾਬੇ ਨਾਨਕ ਦੇ ਪੈਰੋਕਾਰ ਕਹੋਣੇ ਆ ਜੇ ਸਾਡੇ 'ਚ ਹਿੰਮਤ ਹੈ ਸਾਡਾ ਬਾਬਾ ਨਾਨਕ ਬਾਬਰ ਨੂੰ ਜਾਬਰ ਮੂੰਹ ਤੇ ਕਹਿੰਦਾ ਸੀ ਸਾਡਾ ਬਾਬਾ ਨਾਨਕ ਕੀ ਹੈ ਪ੍ਰਮਾਤਮਾ ਨੂੰ ਵੀ ਕਹਿ ਦਿੰਦਾ ਸੀ ਕਿ ਇੱਤੀ ਮਾਰ ਪਈ ਕੁਰਲਾਣੇ ਤੈਂ ਕੀ ਦਰਦ ਨਾ ਆਇਆ ਤੇ ਸਾਡੇ ਬਾਬੇ ਨਾਨਕ ਨੇ ਕਿਹਾ ਸੀ ਕਿ ਜੋ ਤੋ ਪ੍ਰੇਮ ਖੇਲਣ ਕਾ ਚਾਉ ਸਿਰ ਤਰ ਤਲੀ ਗਲੀ ਮੋਰੀ ਆਓ ਸ਼ਾਇਦ ਰਹਾ ਨੂੰ ਰੱਦ ਕੇ ਤੁਰਨ ਵਾਲੇ ਬਾਬੇ ਨਾਨਕ ਦੀਆਂ ਤਸਵੀਰਾਂ ਦਾ ਭਾਰ ਸਾਡੀਆਂ ਕੰਧਾਂ ਵੀ ਝੱਲ ਨਹੀਂ ਸਕਦੀਆਂ ਤੇ ਹੁਣ ਬਾਬੇ ਨਾਨਕ ਦੀ ਜਿਹੜੀ ਅਸਲ ਤਸਵੀਰ ਆ ਪਹਿਲਾਂ ਤਾਂ ਉਹ ਤਸਵੀਰ ਦੇ ਤੁਹਾਨੂੰ ਦਰਸ਼ਨ ਕਰਾਉਣਾ ਜਿਹੜੀ ਤਸਵੀਰ ਦੇ ਕਿ ਲਗਭਗ ਬਾਬੇ ਦੇ ਸ਼ਖਸੀਅਤ ਦੇ ਨੇੜੇ ਤੇੜੇ ਜਰੂਰ ਅਪੜਦੀ ਆ ਪਰ ਬਾਬੇ ਦੀ ਅਸਲ ਤਸਵੀਰ ਨਹੀਂ ਹੈ ਉਹ ਤੁਸੀਂ ਵੀਰਾ ਜਸਵੰਤ ਸਿੰਘ ਦੀ ਬਣਾਈ ਹੋਈ ਹੈ ਜਿਹੜੀ 1969 ਦੇ ਵਿੱਚ ਤਿਆਰ ਕੀਤੀ ਸੀ 5 500 ਸਾਲਾ ਜਨਮ ਦਿਹਾੜੇ ਤੇ ਬਾਬੇ ਤੇ ਤੇ ਸਰਕਾਰੀ ਅਧਿਕਾਰੀਆਂ ਨੇ ਜਦੋਂ ਇਹ ਤਸਵੀਰ ਨੂੰ ਦੇਖਿਆ ਸੀ ਕਿਉਂਕਿ ਉਹ ਤਸਵੀਰ ਕਿਸੇ ਸਰਕਾਰ ਵੱਲੋਂ ਇੱਕ ਜਾਰੀ ਕਰਨੀ ਸੀ ਉਹ ਮੁਕਾਬਲਾ ਕਰਾਇਆ ਗਿਆ ਸੀ ਤੇ ਜਿਹੜੇ ਪੈਨਲ ਚੁਣਨ ਵਾਸਤੇ ਰੱਖਿਆ ਗਿਆ ਸੀ ਜਦੋਂ ਉਹਨਾਂ ਨੇ ਤਸਵੀਰ ਦੇਖੀ ਤਾਂ ਪਹਿਲਾਂ ਤਾਂ ਹੈਰਾਨ ਹੋਏ ਇਹ ਕੀ ਬਣਾਇਆ ਕਿਉਂਕਿ ਬਾਕੀ ਸਾਰਿਆਂ ਨੇ ਕੀਆ ਸਾਰੇ ਉਹੀ ਪਟੋਲੇ ਜੇ ਬਾਬੇ ਦੀਆਂ ਤਸਵੀਰਾਂ ਬਣਾਈਆਂ ਸੀ ਪਰ ਜਦੋਂ ਜਸਵੰਤ ਸਿੰਘ ਨੂੰ ਪੁੱਛਿਆ ਗਿਆ ਤਾਂ ਇਸ ਤਸਵੀਰ ਦੇ ਵਿੱਚ ਦੋਸਤੋ ਜਸਵੰਤ ਸਿੰਘ ਨੇ ਇਸ ਪੂਰਾ ਬਾਬੇ ਨਾਨਕ ਦਾ ਸਫ਼ਰ ਤੇ ਉਹਦਾ ਫਲਸਫਾ ਸਾਰਾ ਐਕਸਪਲੇਨ ਕਰਤਾ ਸੀ ਤੇ ਇਹ ਤਸਵੀਰ ਸਾਨੂੰ ਦੱਸਦੀ ਕੀ ਆ ਇਹ ਅਸਲ ਬਾਬੇ ਨਾਨਕ ਦੀ ਕੀ ਆ ਪੈੜ ਦੀ ਤਸਵੀਰ ਆ ਜਿਹਦੇ ਵਿੱਚ ਇੱਕ ਕਾਮੇ ਦਾ ਕਿਰਤੀ ਦਾ ਇੱਕ ਪੈਰ ਦਿਖਾਇਆ ਪਿੰਜਣੀ ਦਿਖਾਈ ਆ ਤੇ ਵਿਆਈਆਂ ਵਾਲਾ ਪੈਰ ਇੱਕ ਸਧਾਰਨ ਚੱਪਲ 'ਚ ਦਰਸਾਇਆ ਤੇ ਜਿਹਦੇ ਵਿੱਚ ਕੀ ਹੈ ਇੱਕ ਪੈਰ ਬਾਬੇ ਦਾ ਮਦਾਨੀ ਏਰੀਏ 'ਚ ਆ ਤੇ ਦੂਸਰਾ ਜਿਹੜਾ ਪੈਰ ਆ ਉਹ ਪਹਾੜਾਂ ਦੇ ਉੱਤੋਂ ਦੀ ਲੰਘ ਰਿਹਾ ਕਿਉਂਕਿ ਬਾਬੇ ਦੇ ਹੌਸਲੇ ਨੂੰ ਤੇ ਬਾਬੇ ਦੀ ਤਾਕਤ ਨੂੰ ਦੱਸਦਾ ਇਹ ਉਹਨਾਂ ਦੇ ਸਫ਼ਰ ਨੂੰ ਬਿਆਨ ਕਰਨ ਵਾਲੀ ਤਸਵੀਰ ਆ ਤੇ ਇਹ ਤਸਵੀਰ ਸਾਡੀਆਂ ਸੈਲਫਾਂ ਤੇ ਆ ਨਹੀਂ ਸਕੀ ਕਿਉਂਕਿ ਪੁਜਾਰੀ ਲਾਣੇ ਨੇ ਇਹ ਤਸਵੀਰ ਸਾਡੀਆਂ ਸੈਲਫਾਂ ਤੇ ਪਹੁੰਚ ਨਹੀਂ ਦਿੱਤੀ ਤੇ ਬਾਬੇ ਦੀ ਜਿਹੜੀ ਅਸਲ ਤਸਵੀਰ ਆ ਉਹ ਦੋਸਤੋ ਕਿਹੜੀ ਆ ਗੁਰਬਾਣੀ ਆ ਗੁਰੂ ਨਾਨਕ ਪਾਤਸ਼ਾਹ ਨੇ ਵੀ ਕਿਹਾ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ ਬਾਬੇ ਨਾਨਕ ਦੀ ਬਾਣੀ ਨੂੰ ਨਾ ਦੋਸਤੋ ਕੰਧਾਂ ਦੇ ਉੱਤੇ ਬੇਸ਼ੱਕ ਕੀਆ ਜੜਾ ਕੇ ਲਾ ਲਓ ਤੇ ਆਪਣੇ ਜਵਾਕਾਂ ਨੂੰ ਦੇ ਅਰਥ ਜ਼ਰੂਰ ਸਮਝਾ ਦਿਓ ਉਹੀ ਬਾਬੇ ਨਾਨਕ ਦੀ ਅਸਲ ਤਸਵੀਰ ਆ ਆਓ ਰਲ ਕੇ ਘਰਾਂ ਦੁਕਾਨਾਂ ਲਾਇਬ੍ਰੇਰੀਆਂ ਵਿਦਿਅਕ ਸੰਸਥਾਵਾਂ ਤੇ ਚਿੱਤਰ ਗੈਲਰੀਆਂ ਦੇ ਵਿੱਚੋਂ ਕੰਧਾਂ ਤੇ ਲੱਗੇ ਹੋਏ ਬਜ਼ੁਰਗ ਬਾਬੇ ਨਾਨਕ ਦੀ ਤਸਵੀਰ ਨੂੰ ਉਤਾਰੀਏ ਉਹਨੂੰ ਜਲ ਪ੍ਰਵਾਹ ਜਾਂ ਅਗਨ ਭੇਂਟ ਕਰੀਏ ਤੇ ਮੰਗ ਕਰੀਏ ਐ ਜੀ ਪੀਸੀ ਵਾਲਿਆਂ ਤੋਂ ਵੀ ਕਿ ਬਾਬੇ ਨਾਨਕ ਦੀ ਤਸਵੀਰ ਆ ਜਿਹੜੀ ਜਿਹੜੀ ਪਖੰਡੀ ਲਾੜੇ ਨੇ ਪ੍ਰਚਾਰੀ ਆ ਉਹਨੂੰ ਤਸਵੀਰਾਂ ਦੇ ਵਿੱਚ ਜਾਂ ਕੈਲੰਡਰਾਂ ਦੇ ਉੱਤੇ ਸ਼ਬਾਉਣ ਤੇ ਮਨਾਹੀ ਕੀਤੀ ਜਾਵੇ ਤਾਂ ਕਿ ਸਾਡੀ ਸੋਚ ਬਾਬੇ ਨਾਨਕ ਦੇ ਰਾਹੀਂ ਜਾ ਕੇ ਕਿਤੇ ਪਖੰਡੀ ਲਾਣੇ ਤੱਕ ਨਾ ਜੁੜ ਜੇ ਕਿਉਂਕਿ ਜਿਹੜੀਆਂ ਤਸਵੀਰਾਂ 'ਚ ਪ੍ਰਚਲਿਤ ਆ ਉਹ ਬਾਬੇ ਨਾਨਕ ਦੇ ਸਿਧਾਂਤਾਂ ਦੇ ਬਿਲਕੁਲ ਹੀ ਉਲਟ ਨੇ ਜਿੱਦ ਬਾਬੇ ਨਾਨਕ ਨੂੰ ਜਾਦੂਗਰ ਬਣਾ ਰੱਖਿਆ ਅੱਜ ਲੋੜਾ ਨੁਕਰੇ ਲੱਗੇ ਹੋਏ ਬਜ਼ੁਰਗ ਬਾਬੇ ਨਾਨਕ ਦੀ ਬਜਾਏ ਗੱਬਰੂ ਬਾਬੇ ਨਾਨਕ ਨੂੰ ਕੇਂਦਰ 'ਚ ਲੈ ਕੇ ਆਈਏ ਤੇ ਉਹਦੇ ਤਸੱਬਰ ਨੂੰ ਨੌਜਵਾਨਾਂ ਦੇ ਮਾਣ 'ਚ ਬਸਾਈਏ ਕਿਉਂਕਿ ਜਿਹੜੀ ਕ੍ਰਾਂਤੀ ਉਹ ਨੌਜਵਾਨ ਲੈ ਕੇ ਆਉਂਦੇ ਆ ਤੇ ਬਾਬੇ ਨਾਨਕ ਦਾ ਪ੍ਰਭਾਵ ਅਸੀਂ ਸਾਰੇ ਜਾਣਦੇ ਆ ਕਿਉਂਕਿ ਕਿਸੇ ਬੰਦੇ ਦਾ ਪ੍ਰਭਾਵ ਜੇ ਦੇਖਣਾ ਹੋਵੇ ਤਾਂ ਉਹਦੇ ਜੰਮਣ ਤੋਂ ਪਹਿਲਾਂ ਦਾ ਸਮਾਂ ਉਹਦੇ ਵਿਚਰਨਾ ਸਮਾਂ ਤੇ ਉਹ ਤੋਂ ਬਾਅਦ ਕੀ ਚੇਂਜ ਆਇਆ ਤਾਂ ਬਾਬੇ ਨਾਨਕ ਨੇ ਸਾਰਾ ਯੁੱਗ ਪਲਟੀ ਕਰਤਾ ਸੀ ਆਪਣੇ ਸਮੇਂ ਦੇ ਵਿੱਚ ਵਿੱਚ ਤੇ ਇਕੱਲੇ ਦੀ ਤਾਕਤ ਦਾ ਅਹਿਸਾਸ ਕਰਾ ਕੇ ਗਏ ਸੀ ਇਸ ਕਰਕੇ ਇਕੱਲੇ-ਇਕੱਲੇ ਨੂੰ ਮੈਂ ਬੇਨਤੀ ਕਰਦਾ ਕਿ ਬਾਬੇ ਨਾਨਕ ਦੇ ਗਲਤ ਅਕਸ਼ ਨੂੰ ਆਪਣੇ ਮਨਾਂ ਚੋਂ ਉਖਾੜ ਕੇ ਸੁੱਟਿਏ ਤੇ ਨੌਜਵਾਨ ਬਾਬੇ ਨਾਨਕ ਦੇ ਤਸੱਵਰ ਨੂੰ ਆਪਣੇ ਤੇ ਆਪਣੇ ਬੱਚਿਆਂ ਦੇ ਮਨਾਂ ਦੇ ਵਿੱਚ ਬਸਾਈ ਗਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ